ਪੰਚਾਇਤੀ ਚੋਣਾਂ ਦਾ ਬਿਗੁਲ ਵੱਜਣ ਤੋਂ ਬਾਅਦ ਪੰਚੀ ਅਤੇ ਸਰਪੰਚੀ ਦੇ ਲਈ ਆਪਣੇ ਪੇਪਰ ਤਿਆਰ ਕਰਵਾਉਣ ਲਈ ਆਉਂਦੇ ਉਮੀਦਵਾਰਾਂ ਅਤੇ ਉਹਨਾਂ ਦੇ ਸਮਰਥਕਾਂ ਦਾ ਤਹਿਸੀਲ ਕੰਪਲੈਕਸ ਸਮਰਾਲਾ ਵਿੱਚ ਗੰਦਗੀ ਅਤੇ ਬੰਦ ਪਏ ਬਾਥਰੂਮਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਇੱਥੇ ਪੁੱਜਣ ਵਾਲੇ ਲੋਕਾਂ ਲਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਤੱਕ ਨਹੀਂ ਹੋਣ ਕਾਰਨ ਅਤੇ ਬਾਥਰੂਮ ਦੀ ਬਦਤਰ ਹਾਲਤ ਵਿੱਚ ਬੰਦ ਪਏ ਹੋਣਾ ਸਥਾਨਕ ਪ੍ਰਸ਼ਾਸਨਿਕ ਦੀ ਨਾਲਾਇਕੀ ਨੂੰ ਪੋਲ ਖੋਲ ਰਿਹਾ ਹੈ। ਜਾਣਕਾਰੀ ਅਨੁਸਾਰ ਤਹਿਸੀਲ ਸਮਰਾਲਾ ਦੇ ਨਾਲ ਜੁੜੇ ਸੈਂਕੜੇ ਪਿੰਡਾਂ ਦੇ ਵਿੱਚੋਂ ਪੰਚੀ ਅਤੇ ਸਰਪੰਚੀ ਦੇ ਉਮੀਦਵਾਰ ਸਵੇਰ ਤੋਂ ਹੀ ਵੱਡੀ ਗਿਣਤੀ 'ਚ ਇੱਥੇ ਪੁੱਜਣੇ ਸ਼ੁਰੂ ਹੋ ਜਾਂਦੇ ਨੇ, ਜਿਨ੍ਹਾਂ ਦੇ ਨਾਲ ਸਮਰਥਕਾਂ ਦੀ ਗਿਣਤੀ ਵੀ ਬੇਸ਼ੁਮਾਰ ਹੁੰਦੀ ਹੈ। ਇਹ ਲੋਕ ਤਹਿਸੀਲ ਕੰਪਲੈਕਸ ਦੇ ਵਿੱਚ ਬਣੇ ਟਾਈਪਿਸਟਾਂ ਦੇ ਚੈਂਬਰ ਦੇ ਵਿੱਚੋਂ ਆਪਣੀਆਂ ਫਾਈਲਾਂ ਤਿਆਰ ਕਰਵਾਉਣ ਲਈ ਬੜੇ ਹੀ ਉਤਸ਼ਾਹ ਦੇ ਨਾਲ ਆਉਂਦੇ ਨੇ, ਪਰ ਇੱਥੇ ਪੁੱਜਣ ਤੇ ਉਹਨਾਂ ਨੂੰ ਮਜਬੂਰਨ ਆਪਣੇ ਨੱਕ ਤੇ ਕੱਪੜਾ ਰੱਖਣਾ ਪੈਂਦਾ ਹੈ ਅਤੇ ਬਾਥਰੂਮ ਵਗੈਰਾ ਲਈ ਤਹਿਸੀਲ ਕੰਪਲੈਕਸ ਤੋਂ ਬਾਹਰ ਹੋਰ ਥਾਵਾਂ ਦੀ ਭਾਲ ਕਰਨੀ ਪੈਂਦੀ ਹੈ। ਇਹਨਾਂ ਥਾਵਾਂ ਨੂੰ ਤਾਲੇ ਲਗਾਉਣ ਦਾ ਕਾਰਨ ਇਹ ਹੈ ਕਿ ਇੱਥੇ ਪਿਛਲੇ ਲੰਮੇ ਸਮੇਂ ਤੋਂ ਸਫਾਈ ਨਾ ਹੋਣ ਕਾਰਨ ਬਦਬੂ ਅਸਹਿਣਯੋਗ ਹੋ ਚੁੱਕੀ ਹੈ। ਹੁਣ ਇੱਥੋਂ ਦੇ ਹਾਲਾਤ ਇਹ ਹੋ ਚੁੱਕੇ ਨੇ ਕਿ ਚਾਰੋਂ ਦੇ ਚਾਰੇ ਬਾਥਰੂਮ ਬਿਲਕੁਲ ਬੰਦ ਪਏ ਨੇ। ਤਹਿਸੀਲਦਾਰ ਦਫ਼ਤਰ ਦੀ ਇਸ ਤੋਂ ਵੱਡੀ ਨਲਾਇਕੀ ਹੋਰ ਕੀ ਹੋ ਸਕਦੀ ਹੈ ਕਿ ਦਫ਼ਤਰ ਦੇ ਅੰਦਰ ਸਟਾਫ ਅਤੇ ਔਰਤਾਂ ਦੇ ਲਈ ਬਣੇ ਬਾਥਰੂਮ ਵਿੱਚ ਇੰਨੀ ਗੰਦਗੀ ਹੈ ਜੋ ਕਿ ਬਿਆਨ ਕਰਨ ਦੇ ਵੀ ਲਾਇਕ ਨਹੀਂ। ਉੱਥੇ ਹੀ ਤਹਿਸੀਲਦਾਰ ਦਫ਼ਤਰ ਦੇ ਵਿੱਚ ਜ਼ਹਿਰੀਲੇ ਸੱਪ ਹੁਣ ਫੈਲੀ ਗੰਦਗੀ ਅਤੇ ਪ੍ਰਸ਼ਾਸਨ ਦੀ ਨਲਾਇਕੀ ਨੂੰ ਤਸਦੀਕ ਵੀ ਕਰਨ ਲੱਗੇ ਹਨ। ਜਾਣਕਾਰੀ ਅਨੁਸਾਰ ਤਹਿਸੀਲਦਾਰ ਦਫ਼ਤਰ ਦੇ ਬਾਹਰ ਕੰਪਲੈਕਸ 'ਚ ਫੈਲੀ ਗੰਦਗੀ ਦਾ ਖਾਮਿਆਜ਼ਾ ਹੁਣ ਸਿਰਫ ਲੋਕ ਹੀ ਨਹੀਂ ਭੁਗਤ ਰਹੇ, ਸਗੋਂ ਦਫ਼ਤਰ ਦੇ ਅੰਦਰ ਕੰਮ ਕਰਦੇ ਕਰਮਚਾਰੀ ਅਤੇ ਅਧਿਕਾਰੀ ਵੀ ਹੁਣ ਇਸ ਖੌਫ 'ਚ ਕੰਮ ਕਰਨ ਲਈ ਮਜਬੂਰ ਨੇ, ਕਿਉਂਕਿ ਪਤਾ ਨਹੀਂ ਕਦੋਂ ਇਹਨਾਂ ਦੇ ਦਫ਼ਤਰ ਦੇ ਹੀ ਆਲੇ ਦੁਆਲੇ ਲੁਕੇ ਬੈਠੇ ਸੱਪ ਅੱਗੇ ਆ ਜਾਣ, ਫਿਰ ਇਹਨਾਂ ਨੂੰ ਆਪਣੇ ਡੰਗ ਦਾ ਸ਼ਿਕਾਰ ਬਣਾ ਲੈਣ।
ਅਸੀਂ ਆਏ ਹਾਂ ਇੱਥੇ ਤੇ ਕਾਫੀ ਮਾੜਾ ਹਾਲ ਆ। ਕੋਈ ਪਖਾਨੇ ਜਿਹੜੇ ਬਾਹਰ ਆ ਬੰਦ ਪਏ ਨੇ, ਅੰਦਰ ਵਾਲਿਆਂ ਚੋਂ ਮੁਸ਼ਕ ਮਾਰਦਾ, ਜਿਹੜਾ ਪਾਣੀ ਪੀਣ ਵਾਲੇ ਪਾਣੀ ਦੇ ਜਿਹੜੇ ਵਾਟਰ ਕੂਲਰ ਨੇ ਉਹ ਬੰਦ ਪਏ ਨੇ। ਕੋਈ ਸਫਾਈ ਵੱਲੋਂ ਬੜਾ ਮਾੜਾ ਹਾਲ ਆ। ਤੇ ਤਹਿਸੀਲਦਾਰ ਸਾਹਿਬ ਨੂੰ ਵੀ ਅਸੀਂ ਪੁੱਛਿਆ ਸੀ, ਉਹਨਾਂ ਨੂੰ ਵੀ ਕਿਹਾ ਵੀ ਕਰਵਾਓ, ਕਹਿੰਦੇ ਮੈਂ ਹੁਣੇ ਆਇਆ, ਥੋੜੇ ਦਿਨ ਹੋਏ ਆ, ਸਾਡੇ ਕੋਲ ਸਟਾਫ ਦੀ ਕਮੀ ਆ, ਅਸੀਂ ਸਟਾਫ ਲਿਖ ਕੇ ਦਿੱਤਾ। ਪਰ ਪਿੱਛੇ ਸੀਐਮ ਸਾਹਿਬ ਵੀ ਆਏ ਸੀ, ਉਹ ਕਹਿ ਕੇ ਗਏ ਸੀ ਇਹਨੂੰ ਨਮੂਨੇ ਦੀ ਅਸੀਂ ਬਣਾਵਾਂਗੇ, ਪਰ ਉਹ ਨਮੂਨਾ ਸਾਨੂੰ ਤਾਂ ਦੀਂਦਾ ਨਹੀਂ। ਐਡਾ ਐਡਾ ਘਾਹ ਹੋਇਆ ਹੋਇਆ, ਕੋਠੇ ਡਿੱਗਣ ਵਾਲੇ ਹੋਏ ਪਏ ਆ। ਆ ਵੀਡੀਓ ਦਿਖਾ ਦਿੱਤੀਆਂ ਜਾਣ ਤੇ ਇਸ ਲਈ ਖਾਸ ਧਿਆਨ ਇੱਧਰ ਦੇਣਾ ਚਾਹੀਦਾ, ਕਿਉਂਕਿ ਜੇ ਜਿਵੇਂ ਸੱਪ ਆ ਗਏ ਨੇ, ਕਿਸੇ ਦੇ ਵੀ ਬੰਦਾ, ਜਿਹੜੇ ਉਹ ਸੱਪਾਂ ਦੀਆਂ ਫੋਟੋਆਂ ਵਾਇਰਲ ਹੋਈਆਂ ਨੇ, ਦੇਖੀਆਂ ਜਾ ਸਕਦੀਆਂ, ਕਿਸੇ ਦੇ ਵੀ ਸੱਪ ਅਫਸਰ ਦੇ ਵੀ ਲੜ ਸਕਦਾ, ਆਮ ਬੰਦੇ ਦੇ ਵੀ ਲੜ ਸਕਦਾ, ਕਿਸੇ ਦੀ ਜਾਨ ਜਾ ਸਕਦੀ ਆ। ਵਿਸ਼ੇਸ਼ ਧਿਆਨ ਜਿਹੜਾ ਸਾਨੂੰ ਇਹ ਸਫਾਈ ਵੱਲ ਦੇਣਾ ਚਾਹੀਦਾ।
ਕਿਉਂਕਿ ਤੁਹਾਨੂੰ ਪਤਾ ਹੈ ਅੱਜ ਇਲੈਕਸ਼ਨ ਦਾ ਟਾਈਮ ਆ, ਸਰਪੰਚੀਆਂ ਪੰਚੀਆਂ ਦੇ ਲੋਕ ਕਾਗਜ਼ ਭਰਾਉਂਦੇ ਆ, ਨਾਮੀਨੇਸ਼ਨ ਕਰਦੇ ਆ। ਸੋ ਮੇਰੇ ਹਿਸਾਬ ਨਾਲ ਵੀ ਹਜ਼ਾਰਾਂ ਲੋਕ ਜਿਹੜੇ ਇੱਥੇ ਅੱਜ ਇੱਕ ਦਿਨ ਦੇ ਵਿੱਚ ਆਉਂਦੇ ਨੇ, ਇੱਕ ਦਿਨ 'ਚ। ਤੇ ਇੱਥੇ ਤਹਿਸੀਲ ਦੇ ਵਿੱਚ ਜਿਹੜੀ ਸਮਰਾਲਾ ਹਲਕੇ ਦੀ ਤਹਿਸੀਲ ਆ, ਤੇ ਇੱਥੇ ਹਾਲਾਤ ਇੰਨੇ ਮਾੜੇ ਨੇ, ਨਾ ਤਾਂ ਇੱਥੇ ਕੋਈ ਬਾਥਰੂਮ ਆ। ਦੇਖੋ ਕਿੰਨੀਆਂ ਲੇਡੀਜ਼ ਆਉਂਦੀਆਂ ਨੇ ਕਾਗਜ਼ ਭਰਾਉਣ, ਪਤਾ ਨਹੀਂ ਕਿੱਥੇ ਜਾਂਦੇ ਨੇ, ਕੀ ਕਿਵੇਂ ਤੰਗ ਹੁੰਦੇ ਆ ਲੋਕ। ਨਾ ਤਾਂ ਇੱਥੇ ਕੋਈ ਬਾਥਰੂਮ, ਨਾ ਕੋਈ ਪੀਣ ਦਾ ਇੱਥੇ ਪਾਣੀ ਦਾ ਬੰਦੋਬਸਤ। ਇਹ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਅਸੀਂ, ਐਸਡੀਐਮ ਸਾਹਿਬ ਵੀ ਸਾਡੇ ਮਾਲਕ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗੇ ਕਿ ਤੁਸੀਂ ਲੋਕਾਂ ਦੇ ਹਾਲ ਦੇਖੋ। ਤੁਹਾਡੀ ਡਿਊਟੀ ਬਣਦੀ ਆ, ਪੰਜਾਬ ਸਰਕਾਰ ਦੀ ਡਿਊਟੀ ਬਣਦੀ ਆ, ਜਿਹੜੇ ਲੋਕ ਤੁਹਾਨੂੰ ਵੋਟਾਂ ਪਾ ਕੇ ਐਮਐਲਏ ਸਾਹਿਬ ਬਣਾਉਂਦੇ ਨੇ, ਪੰਚ ਸਰਪੰਚ ਬਣਾਉਂਦੇ ਨੇ, ਤੁਹਾਨੂੰ ਪੰਚਾਇਤਾਂ ਬਣਦੀਆਂ ਨੇ, ਸਰਕਾਰਾਂ ਬਣਦੀਆਂ ਨੇ, ਤੇ ਤੁਹਾਡਾ ਕੋਈ ਫਰਜ਼ ਨਹੀਂ ਬਣਦਾ। ਸੋ ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਇਹੀ ਕਰੂੰਗਾ।
1.5 ਸਾਲ ਪਹਿਲਾਂ ਆਏ ਸੀ ਉਰੇ ਜੀ, ਉਹ ਕਹਿ ਕੇ ਗਏ ਸੀ, ਐਲਾਨ ਕਰਕੇ ਗਏ ਸੀ ਬਣਾਵਾਂਗੇ।
ਵੀ ਇਹਨੂੰ ਇਹ ਨਕਸ਼ਾ ਬਦਲ ਦਾਂਗੇ, ਇੱਥੇ ਪਖਾਨੇ ਬਣਾਵਾਂਗੇ।
ਦੇਖੋ ਉਹਨਾਂ ਦੇ ਉਹਨਾਂ ਮੇਰੀ ਬੇਨਤੀ ਹੈ, ਉਹਨਾਂ ਦੇ ਐਲਾਨ ਤਾਂ ਬਹੁਤ ਵੱਡੇ ਵੱਡੇ ਕੀਤੇ ਨੇ, ਮੇਰੇ ਹਿਸਾਬ ਨਾਲ ਤਾਂ ਇੱਕ ਵੀ ਐਲਾਨ ਕੋਈ ਪੂਰਾ ਨਹੀਂ ਹੋਇਆ। ਲੋਕ ਅੱਜ ਇਹਨਾਂ ਤੋਂ ਨਾਰਾਜ਼ ਨੇ, ਆਮ ਆਦਮੀ ਪਾਰਟੀ ਤੋਂ ਖਾਸ ਕਰਕੇ ਲੋਕ ਦੁਖੀ ਨੇ। ਦੂਜੀ ਬੇਨਤੀ ਇਹ ਆ ਕਿ ਅਸੀਂ ਇੱਥੇ ਤੁਹਾਨੂੰ ਇਹ ਵੀ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ ਕਿ ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚੋਂ ਅੱਜ ਦੀ ਤਰੀਕ ਦੇ ਵਿੱਚ ਸੱਪ ਫੜੇ ਗਏ ਨੇ, ਨਾਗ, ਇੱਥੇ ਸੱਪ ਫਿਰਦੇ ਨੇ ਅੰਦਰ। ਦੇਖੋ ਹਾਲਾਤ ਕਿਹੋ ਜਿਹੇ ਨੇ ਸਾਡੀ ਤਹਿਸੀਲ ਦੇ, ਉੱਥੇ ਕੋਈ ਵੀ ਕਿਸੇ ਨੂੰ ਡੰਗ ਕਿਸੇ ਬੰਦੇ ਨੂੰ ਵੀ ਮਾਰ ਸਕਦਾ ਸੱਪ।
ਮੇਰਾ ਨਾਮ ਹਰਿੰਦਰ ਕੌਰ ਆ, ਮੈਂ ਸਰਪੰਚੀ ਦੇ ਵੋਟਾਂ ਭਰਨ ਵਾਸਤੇ ਇੱਥੇ ਆ ਪਹੁੰਚੇ ਹਾਂ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਇੱਥੇ
ਪ੍ਰਬੰਧਾਂ ਦੀ ਗੱਲ ਕਰੀਏ ਜਿਹੜੇ
ਅਸੀਂ ਇਹ ਕਹਿਣਾ ਇੱਥੇ ਇਹਦੇ ਹਾਲਾਤ ਮਾੜੇ, ਸਰਪੰਚੀ ਜਾਨੀ ਅਸੀਂ ਹੈਗੇ ਆ, ਨਾ ਇੱਥੇ ਬਾਥਰੂਮ ਪ੍ਰਬੰਧ ਆ, ਨਾ ਇੱਥੇ ਲਾਈਟ, ਕੋਈ ਪ੍ਰਬੰਧ ਨਹੀਂ, ਨਾ ਪਾਣੀ ਦਾ ਪ੍ਰਬੰਧ ਆ ਇੱਥੇ।
ਪ੍ਰਬੰਧ?
ਇੰਨੇ ਹਾਲਾਤ ਮੰਦੇ ਨੇ, ਦੱਸੋ ਜਨਾਨੀ ਕਿੱਧਰ ਜਾਣ? ਕਿੱਥੋਂ ਹਜ਼ਾਰਾਂ ਜਨਾਨੀਆਂ ਇੱਧਰ ਵੋਟਾਂ, ਮਤਲਬ ਵੋਟਾਂ ਵਾਸਤੇ, ਸਰਪੰਚੀ ਵਾਸਤੇ ਭਰਨ ਵਾਸਤੇ ਆ ਰਹੇ ਨੇ ਲੋਕ।
ਕੋਈ ਪ੍ਰਬੰਧ ਨਹੀਂ ਹੈਗਾ ਜੀ, ਪਾਣੀ ਪੀਣ ਦਾ ਗੱਲ ਕਰੀਏ,
ਕੋਈ ਪ੍ਰਬੰਧ, ਕੋਈ ਅਰੇਂਜਮੈਂਟ ਇੱਥੇ ਨਹੀਂ ਹੈ।
ਹਾਂਜੀ ਸਰ, ਸੱਪ ਕੱਲ੍ਹ ਰਾਤੀ ਆਇਆ ਸੀਗਾ, ਬਾਹਰ ਬਰਾਂਡੇ 'ਚ ਸਾਡੇ ਸੇਵਾਦਾਰਾਂ ਨੇ ਦੇਖਿਆ ਅਤੇ ਇਸ ਕਰਕੇ ਫਿਰ ਸਾਰੇ ਡਰਦਿਆਂ ਨੇ ਅੱਜ ਸਪੇਰਾ ਬੁਲਾਇਆ ਸੀ ਅਤੇ ਸੱਪ ਕਢਵਾਇਆ।
ਕਿੰਨੇ ਸੱਪ ਸੀ ਮੈਮ?
ਸਰ ਦੋ ਨਿਕਲੇ ਨੇ ਜੀ, ਇੱਕ ਰਜਿਸਟ੍ਰੇਸ਼ਨ ਰੂਮ ਵਿੱਚੋਂ ਨਿਕਲਿਆ, ਇੱਧਰ ਇੱਕ ਬਾਥਰੂਮ ਅੱਗੇ ਪੁਰਾਣਾ ਰਿਕਾਰਡ ਪਿਆ ਕੁਛ, ਉੱਥੋਂ ਨਿਕਲਿਆ ਜੀ।
ਮੈਮ, ਗੱਲ ਕਰੀਏ ਤਾਂ ਇੱਥੇ ਪੁਖਤਾ ਜਿਹੜੇ ਇੰਤਜ਼ਾਮ ਨੇ ਉਹ ਵੀ ਨਹੀਂ ਹੈਗੇ, ਜਿਵੇਂ ਕਿ ਲੋਕਾਂ ਨੂੰ ਸਫਾਈ ਨਹੀਂ ਮਿਲ ਰਹੀ, ਨਾ ਹੀ ਇੱਥੇ ਪਖਾਨੇ ਨੇ ਜਿਹੜੇ ਬਾਥਰੂਮ ਨੇ ਬਣੇ ਹੋਏ ਉਹ ਵੀ ਬੰਦ ਪਏ ਨੇ, ਤੇ ਪੀਣ ਵਾਲਾ ਪਾਣੀ ਨਹੀਂ ਹੈਗਾ।
ਸਫਾਈ ਦੇ, ਪੀਣ ਵਾਲੇ ਪਾਣੀ ਦਾ ਵੀ ਪ੍ਰਬੰਧ
ਕੀ
ਹਾਂਜੀ ਸਰ, ਪੀਣ ਵਾਲੇ ਪਾਣੀ ਲਈ ਤਾਂ ਅਸੀਂ ਉੱਧਰ ਉੱਚ ਅਧਿਕਾਰੀਆਂ ਨੂੰ ਚਿੱਠੀਆਂ ਲਿਖ ਚੁੱਕੇ ਹਾਂ, ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਅਤੇ ਜਿਹੜਾ ਸਫਾਈ ਦਾ ਕੰਮ ਆ, ਜਿੱਥੋਂ ਤੱਕ ਸਫਾਈ ਲਈ ਅਸੀਂ ਪ੍ਰਾਈਵੇਟ ਰੱਖ ਕੇ ਸਫਾਈ ਵੀ ਕਰਵਾਈ ਜਾਈਦੀ ਆ, ਪਰ ਸਾਡੇ ਕੋਲ ਸਰਕਾਰੀ ਸਵੀਪਰ ਕੋਈ ਨਹੀਂ ਹੈਗਾ ਇਸ ਟਾਈਮ, ਜਿਸ ਕਰਕੇ ਸਫਾਈ ਪ੍ਰੋਪਰ ਨਹੀਂ ਹੁੰਦੀ ਹੈਗੀ। ਅਤੇ ਦੂਸਰਾ ਅਸੀਂ EO ਸਾਹਿਬ ਨੂੰ ਸਾਡੇ ਤਹਿਸੀਲਦਾਰ ਸਾਹਿਬ ਵੱਲੋਂ ਚਿੱਠੀ ਲਿਖੀ ਗਈ ਆ ਵੀ ਸਾਨੂੰ ਦੋ ਸਵੀਪਰ ਭੇਜ ਕੇ ਸਾਡੇ ਦਫ਼ਤਰ ਦੀ ਚੰਗੀ ਤਰ੍ਹਾਂ ਸਫਾਈ ਕਰਾਈ ਜਾਵੇ।
ਬਾਥਰੂਮ ਦੀ ਗੱਲ ਕਰੀਏ ਤਾਂ ਪੂਰੀ ਤਹਿਸੀਲ 'ਚ ਜਿਹੜੇ ਬਾਥਰੂਮ ਨੇ ਬਾਹਰ ਬਣੇ ਹੋਏ ਨੇ ਉਹਨਾਂ ਨੂੰ ਜਿੰਦਾ ਲੱਗਿਆ ਹੋਇਆ।
ਹਾਂਜੀ।
ਬਾਥਰੂਮ ਹੈ ਨਹੀਂ ਲੇਡੀਜ਼ ਨਾਲ ਜੈਂਟਸ ਕੋਈ ਵੀ ਬਾਥਰੂਮ ਨਹੀਂ ਹੈਗਾ।
ਹਾਂਜੀ, ਬਾਥਰੂਮਾਂ ਦੀ ਪ੍ਰੋਬਲਮ ਜ਼ਰੂਰ ਹੈਗੀ ਆ ਜੀ। ਬਾਥਰੂਮਾਂ ਨੂੰ ਬਾਹਰ ਜਿਹੜੇ ਪਬਲਿਕ ਆ ਵੀ ਉਹ ਫਿਰ ਮਿਸਯੂਜ ਕਰ ਜਾਂਦੇ ਨੇ, ਉਸ ਕਰਕੇ ਉਹਨਾਂ ਦੇ ਬੰਦ ਹੋ ਜਾਂਦੀ ਆ, ਬਲੋਕੇਜ ਹੋ ਜਾਂਦੀ ਆ। ਜਿਹੜਾ ਅੰਦਰ ਬਾਥਰੂਮ ਆ ਉਹ ਸਵੀਪਰ ਨਾ ਹੋਣ ਕਰਕੇ ਹੀ ਸਫਾਈ ਨਹੀਂ ਹੁੰਦੀ ਹੈਗੀ, ਇਸ ਕਰਕੇ ਹੀ ਪ੍ਰੋਬਲਮ ਹੈ।
ਤੁਹਾਡੇ ਵੱਲੋਂ ਕੋਈ ਚਿੱਠੀਆਂ ਵਗੈਰਾ ਵੀ ਕੱਢੀਆਂ ਗਈਆਂ ਨੇ, ਲਿਖੀਆਂ ਗਈਆਂ ਨੇ?
ਹਾਂਜੀ, ਅਸੀਂ ਤਾਂ ਦਫ਼ਤਰ ਵੱਲੋਂ ਚਿੱਠੀਆਂ ਲਿਖੀ ਜਾਂਦੇ ਹੈਗੇ ਹਾਂ।
ਕਾਫੀ ਲੰਬੇ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਹੈ।
ਹਾਂਜੀ, ਕਈ ਸਾਲ ਹੋ ਗਏ। ਸਾਡਾ ਸਵੀਪਰ ਰਿਟਾਇਰ ਹੋਇਆ ਜੀ, ਮੁੜ ਕੇ ਸਾਨੂੰ ਸਵੀਪਰ ਨਹੀਂ ਮਿਲਿਆ ਹੈਗਾ ਦਫ਼ਤਰ 'ਚ।
ਤਹਿਸੀਲ ਵਿੱਚ ਪਿਛਲੇ ਡੇਢ ਕੁ ਸਾਲ ਪਹਿਲਾਂ ਸੀਐਮ ਸਾਹਿਬ ਵੀ ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਇਹ ਪਹਿਲ ਦੇ ਆਧਾਰ 'ਤੇ ਹੈ ਜਿਹੜਾ ਇਹਨੂੰ ਬਣਾਇਆ ਜਾਵੇਗਾ, ਇੱਥੇ ਜਿਹੜੇ ਬਾਥਰੂਮ ਨੇ ਅਤੇ ਇਹਦਾ ਨਕਸ਼ਾ ਬਦਲਿਆ ਜਾਵੇਗਾ। ਇਹਦੇ ਬਾਰੇ ਕੀ?
ਹਾਂਜੀ, ਉਹ ਤਾਂ ਸਰਕਾਰ ਨੇ ਹੁਣ ਦੇਖਣਾ ਜੀ, ਜੇ ਕੋਈ ਕਰਨਗੇ ਤਾਂ ਹੀ ਹੋਊਗਾ ਜੀ। ਸਾਡੇ ਵੱਲੋਂ ਤਾਂ ਕੋਸ਼ਿਸ਼ ਕੀਤੀ ਜਾਂਦੀ ਹੈ।
ਸਮਰਾਲਾ ਤੋਂ ਮਨੀਸ਼ ਸਚਦੇਵਾ ਦੀ ਰਿਪੋਰਟ, Punjabi Link.